ਤਨ ਤੇ ਰਾਖ ਮਲ ਲੈਂਦਾ ਸੀ ਤੇ ਗਲੇ ਦੇ ਵਿੱਚ ਫਨੀਅਰ ਨਾਗ ਪਾ ਲੈਂਦਾ ਸੀ। ਹੁਣ ਸਾਰਾ ਦਿਨ ਇੱਕ ਇੱਕ ਬੰਦੇ ਨਾਲ ਕੀ ਸਿਰ ਖਪਾਈ ਕਰੀਏ ਬਈ ਕਾਲ ਦਾ ਸੱਪ ਤੇਰੇ ਸਿਰ ਤੇ ਘੁੰਮ ਰਿਹਾ, ਤੇਰੀ ਗਰਦਨ ਦੇ ਵਿੱਚ ਘੁੰਮ ਰਿਹਾ। ਉਹ ਗਰਦਨ ਦੇ ਸੱਪਾਂ ਦੀ ਮਾਲਾ ਪਾ ਲੈਂਦਾ ਸੀ ਤੇ ਤਨ ਤੇ ਰਾਖ ਮਲ ਲੈਂਦਾ ਸੀ, ਸਿਰਫ ਇਹ ਦੱਸਣ ਵਾਸਤੇ ਇੱਕ ਦਿਨ ਇਸ ਫਨੀਅਰ ਨਾਗ ਨੇ ਡੰਗ ਮਾਰਨਾ ਹੈ, ਇਹ ਰਾਖ ਹੋ ਜਾਓਗੇ, ਖਾਕ ਹੋ ਜਾਓਗੇ ਜਿਵੇਂ ਮਲੀ ਹੋਈ ਹੈ। ਉਹਨੇ ਆਪਣਾ ਰੂਪ ਇੰਜ ਬਣਾਇਆ ਹੋਇਆ ਸੀ, ਇੱਕ ਇੱਕ ਨੂੰ ਬੋਲ ਬੋਲ ਕੇ ਸਮਝਾਉਂਦੇ। ਆਖਰ ਬੋਲਣ ਦੀ ਸੀਮਾ ਹੁੰਦੀ ਹੈ, ਲੇਖੇ ਬੋਲਣ ਬੋਲਣਾ ਲਿਮਟ ਹੁੰਦਾ ਹੈ, ਦਾਇਰੇ ਤੋਂ ਜ਼ਿਆਦਾ ਮਨੁੱਖ ਨਹੀਂ ਬੋਲ ਸਕਦਾ। ਸਾਰਾ ਦਿਨ ਬੰਦੇ ਆਂਦੇ ਰਹਿਣ ਸ਼ਿਵ ਜੀ ਜੈਸੇ ਮਹਾਨ ਯੋਗੀ ਕੋਲ, ਇੱਕ ਇੱਕ ਨਾਲ ਕੀ ਸਿਰ ਖਪਾਈ ਕਰੇ। ਸੱਪ ਪਾਇਆ ਹੋਇਆ ਹੈ, ਤਨ ਤੇ ਰਾਖ ਮਲੀ ਹੋਈ ਹੈ, ਇਹੀ ਸੱਪ ਡੰਗ ਮਾਰੇਗਾ, ਇਹ ਤਨ ਰਾਖ ਹੋ ਜਾਏਗਾ, ਰਾਖ ਹੋ ਜਾਏਗਾ। ਇਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਸਮਝਾਉਂਦੇ ਨੇ, ਕਾਲ ਬਿਆਲ ਜਿਉ ਪਰਉ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਸੱਪ, ਮੌਤ ਦਾ ਸੱਪ ਸਿਰ ਤੇ ਘੁੰਮ ਰਿਹਾ। ਪਰਸ਼ੀਅਨ ਦਾ ਇੱਕ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਮਮਸਰ ਮੂਏ ਅਜਰਾਈਲ ਗ੍ਰਿਫਤੇ ਕਸ ਹੇਚ ਨ ਦਾਨੀ। ਤਿਲੰਗ ਰਾਗ ਦਾ ਸ਼ਬਦ ਹੈ। ਇਸਲਾਮ ਦੇ ਵਿੱਚ ਕਹਿੰਦੇ ਨੇ ਮੇਰੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ, ਜਿਵੇਂ ਕਹਿੰਦੇ ਨੇ ਜਮਾ ਨੇ ਪਕੜਿਆ, ਇਸਲਾਮ ਦੇ ਵਿੱਚ ਕਹਿੰਦੇ ਨੇ ਅਸਰਾਈਲ ਨੇ ਪਕੜਿਆ। ਮਮਸਰ ਮੋਏ ਅਜਰਾਈਲ ਗ੍ਰਿਫਤੇ ਕਸ ਹੇਚ ਨਾ ਦਾਨੀ। ਮਨੁੱਖ ਜਾਣਦਾ ਹੀ ਨਹੀਂ, ਇਸ ਨੂੰ ਮੰਨਦਾ ਹੀ ਨਹੀਂ। ਉਹਨੇ ਪਕੜੇ ਹੋਏ ਨੇ ਕੇਸ। ਕਾਲ ਬਿਆਲ ਜਿਉ ਪਰੋ ਡੋਲੇ, ਮੁਖ ਪਸਾਰੇ ਮੀਤ। ਉਹਨੇ ਮੂੰਹ ਵੀ ਅੱਡਿਆ ਹੋਇਆ, ਖੋਲਿਆ ਹੋਇਆ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਅੱਜ ਜਾਂ ਕੱਲ ਇਹਨੇ ਡੰਗ ਮਾਰਨਾ ਮਾਰਨਾ ਔਰ ਤੈਨੂੰ ਰਾਖ ਕਰ ਦੇਣਾ, ਖਾਕ ਕਰ ਦੇਣਾ। ਖਤਰਾ ਤੇ ਹਰ ਵਕਤ ਮੌਜੂਦ ਹੈ, ਹਰ ਵਕਤ ਮੌਜੂਦ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਦਫਾ, ਜਨਮ ਸਾਖੀ ਦੀ ਕਥਾ ਹੈ, ਮਰਦਾਨੇ ਨੂੰ ਕਹਿਣ ਲੱਗੇ, ਪੁਰਖਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਮਹਾਰਾਜ ਬਹੁਤਾ ਭਰੋਸਾ ਨਹੀਂ ਹੈ ਮੈਨੂੰ, ਤੁਹਾਡੀ ਸੰਗਤ ਕਰਦਿਆਂ ਕਰਦਿਆਂ ਹੁਣ ਇੰਨਾ ਹੀ ਭਰੋਸਾ ਰਹਿ ਗਿਆ 100 ਦਮਾਂ ਦਾ, ਮਰਦਿਆਂ ਮਰਦਿਆਂ 100 ਦਮ ਤੇ ਲੈ ਲਵਾਂਗਾ, ਜ਼ਿਆਦਾ ਨਹੀਂ। ਸਤਿਗੁਰੂ ਬਾਲੇ ਨੂੰ ਕਹਿੰਦੇ ਨੇ, ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਬਾਲਾ ਕਹਿੰਦਾ, ਮਹਾਰਾਜ ਇਹਨੂੰ 100 ਦਮਾਂ ਦਾ ਭਰੋਸਾ ਹੋਵੇਗਾ, ਮੈਨੂੰ ਤੇ 10 ਦਮਾਂ ਦਾ ਭਰੋਸਾ।
ਜ਼ਿਆਦਾ ਨਹੀਂ। ਹੁਣ ਦੋਵੇਂ ਹੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਦੇ ਨੇ, ਪਾਤਸ਼ਾਹ, ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ? ਇਹਨੂੰ ਕਹਿੰਦੇ ਨੇ ਉਸ਼ਟ ਲਸ਼ਟ ਕਾ ਅਲੰਕਾਰ। ਹਿੰਦੀ ਸਾਹਿਤ ਦੇ ਵਿੱਚ, ਕਾਵਿ ਸ਼ੈਲੀ ਦੇ ਵਿੱਚ ਅਲੰਕ੍ਰਿਤ ਭਾਸ਼ਾ ਹੁੰਦੀ ਹੈ ਕਵਿਤਾ ਦੀ। ਉਸ਼ਟ ਲਸ਼ਟ ਕਾ ਅਲੰਕਾਰ, ਊਠ ਦੀ ਪਿੱਠ ਚੋਂ ਲੱਕੜ ਕੱਢ ਕੇ ਊਠ ਨੂੰ ਚਲਾਣਾ। ਬਸ ਪ੍ਰਸ਼ਨ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਪ੍ਰਸ਼ਨ ਗੁਰੂ ਨਾਨਕ ਤੇ ਕਰ ਦਿੱਤਾ। ਮਹਾਰਾਜ, ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ? ਮਰਦਾਨਿਆ, ਤੈਨੂੰ 100 ਦਮਾਂ ਦਾ ਭਰੋਸਾ ਹੈ, ਬਾਲਿਆ, ਤੈਨੂੰ 10 ਦਮਾਂ ਦਾ ਭਰੋਸਾ ਹੈ, ਸਾਨੂੰ ਤੇ ਇੱਕ ਦਮ ਦਾ ਭਰੋਸਾ ਹੈ ਜਿਹੜਾ ਮੂੰਹ ਦੇ 'ਚ ਹੈ। ਜਿਹੜਾ ਚਲਾ ਗਿਆ ਉਹ ਹੱਥ ਦੇ 'ਚ ਨਹੀਂ, ਜਿਹੜਾ ਆਇਆ ਨਹੀਂ ਉਹ ਵੀ ਹੱਥ ਦੇ 'ਚ ਨਹੀਂ, ਜਿਹੜਾ ਮੂੰਹ ਦੇ 'ਚ ਬਸ ਉਹੀ ਨਕਦ ਹੈ, ਉਹੀ ਨਕਦ ਹੈ। ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨ ਜਾਣ। ਸਾਡੇ ਕੋਲ ਪੂੰਜੀ ਹੈ ਇੱਕ ਦਮ ਦੀ, ਜਿਹੜਾ ਦਮ ਅਜੇ ਮੂੰਹ ਦੇ 'ਚ ਆਇਆ ਹੀ ਨਹੀਂ ਉਹ ਤੇ ਹੱਥ ਦੇ 'ਚ ਨਹੀਂ, ਖਰਚ ਹੀ ਨਹੀਂ ਕਰ ਸਕਦੇ। ਤੇ ਜਿਹੜਾ ਦਮ ਮੂੰਹ ਦੇ ਚਲਾ ਗਿਆ ਉਹ ਖਰਚ ਹੋ ਗਿਆ। ਯਕਦਮ ਬਖੇਸ਼ ਰਾਹ ਨ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸ਼ਤ, ਭਾਈ ਸਾਹਿਬ ਭਾਈ ਨੰਦ ਲਾਲ। ਯਕਦਮ, ਇੱਕਦਮ, ਇਹੀ ਜ਼ਿੰਦਗੀ ਹੈ। ਪਰ ਮਨੁੱਖ ਇਸ ਇੱਕਦਮ ਨੂੰ ਬਤੀਤ ਕਰਦਾ ਹੈ ਗੁਜ਼ਰੇ ਹੋਏ ਦਮਾਂ ਦੀ ਯਾਦ ਦੇ 'ਚ, ਆਉਣ ਵਾਲੇ ਦਮਾਂ ਦੀ ਚਿੰਤਾ 'ਚ। ਔਰ ਕੀ ਕਰਦਾ ਹੈ? ਚਿੰਤਾ ਭਵਿੱਖ ਦੀ ਹੁੰਦੀ ਹੈ, ਯਾਦਾਂ ਭੂਤਕਾਲ ਦੀਆਂ ਹੁੰਦੀਆਂ ਨੇ। ਇਹੀ ਤੇ ਹੁੰਦਾ, ਹੋਰ ਕੀ। ਇੱਕ ਦਮ ਨੂੰ ਮਨੁੱਖ ਇਸ ਤਰ੍ਹਾਂ ਬਤੀਤ ਕਰਦਾ ਜਿਹੜਾ ਨਕਦ ਹੈ ਮੂੰਹ ਵਿੱਚ। ਇਸ ਤਰ੍ਹਾਂ ਸਾਰੇ ਦਮ ਮਨੁੱਖ ਦੇ ਵਿਅਰਥ ਚਲੇ ਜਾਂਦੇ। ਮਹਾਰਾਜ ਕਹਿੰਦੇ ਖਤਰਾ ਤੇ ਬਣਿਆ ਹੋਇਆ ਹੈ, ਪਰ ਇਸ ਨੂੰ ਮਨੁੱਖ ਭੁਲਾਉਂਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਰੱਬ ਨੂੰ ਬਾਅਦ ਦੇ ਯਾਦ ਕਰ, ਤੇ ਰੱਬ ਨੂੰ ਤੂੰ ਬਾਅਦ ਦੇ ਚ ਮੰਨ, ਪਰਮਾਤਮਾ ਨੂੰ ਤੂੰ ਬਾਅਦ ਦੇ ਚ ਕਬੂਲ ਕਰ, ਪਹਿਲੇ ਕਬੂਲ ਕਰ ਕਿਸ ਨੂੰ? ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੇ ਰਹਿਣ ਕਾ, ਤੋ ਆਓ ਹਮਾਰੇ ਪਾਸ। ਕੀ ਖਾਕ ਮਨੁੱਖ ਨੇ ਕਬੂਲ ਕਰਨਾ ਹੈ? ਮਰਦੇ ਦਮ ਤੱਕ ਲੋਕੀ ਜਨਮ ਦਿਨ ਮਨਾਉਂਦੇ ਨੇ। ਬੱਚਾ ਜਨਮ ਦਿਨ ਮਨਾਵੇ ਮਾਫ ਕੀਤਾ ਜਾ ਸਕਦਾ ਹੈ, ਜਵਾਨ ਜਨਮ ਦਿਨ ਮਨਾਵੇ ਮੂਰਖ ਹੋਵੇਗਾ ਔਰ ਕੀ ਹੋਵੇਗਾ, ਗੁਸਤਾਖੀ ਮਾਫ। ਤੇ ਬੁੱਢਾ ਵੀ ਜਨਮ ਦਿਨ ਮਨਾਵੇ, ਲੱਗਦਾ ਦਿਮਾਗ ਸਿਰ ਇਸ ਦਾ ਦਿਮਾਗ ਤੋਂ ਬਿਲਕੁਲ ਖਾਲੀ ਹੈ, ਪੈਰ ਕਬਰ ਦੇ ਚ ਪਿਆ ਮਨਾਉਂਦਾ ਜਨਮ ਦਿਨ ਤੇ। ਸ਼ਰਮ ਆਣੀ ਚਾਹੀਦੀ ਹੈ। ਮਨੁੱਖ ਰੋਜ਼-ਰੋਜ਼ ਛੋਟਾ ਹੋ ਰਿਹਾ ਹੈ। ਇੱਕ ਦਿਨ ਲੰਘ ਗਿਆ ਤੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਹੈ ਝੂਠ ਬੋਲ ਰਿਹਾ, ਇੱਕ ਦਿਨ ਛੋਟਾ ਹੋ ਗਿਆ। ਹਾਂ, ਵੱਡਾ ਹੋ ਗਿਆ ਹੋਵੇਗਾ ਤੇਰਾ ਕਾਰੋਬਾਰ, ਤੇਰਾ ਪਰਿਵਾਰ, ਤੇਰੀਆਂ ਮਹਿਲ ਮਾੜੀਆਂ ਵੱਡੀਆਂ ਹੋ ਗਈਆਂ ਹੋਣਗੀਆਂ, ਤੂੰ ਰੋਜ਼-ਰੋਜ਼ ਛੋਟਾ ਹੋ ਰਿਹਾ, ਛੋਟਾ।
ਪਰਿਵਾਰ ਵੱਡਾ ਹੋ ਰਿਹਾ ਹੈ, ਕਾਰੋਬਾਰ ਵੱਡਾ ਹੋ ਰਿਹਾ ਹੈ, ਇਹਨੂੰ ਵੇਖਣ ਨਾਲ ਤੂੰ ਪ੍ਰਭੂ ਦਾ ਨਾਮ ਨਹੀਂ ਜਪ ਸਕੇਗਾ। ਜਿਸ ਦਿਨ ਦੇਖੇਗਾ ਮੈਂ ਛੋਟਾ ਹੋ ਰਿਹਾ, ਮੈਂ ਮਿਟ ਜਾਵਾਂਗਾ, ਉਦੋਂ ਹੀ ਤੇਰੀ ਜ਼ਬਾਨ ਤੋਂ ਵਾਹਿਗੁਰੂ ਨਿਕਲੇਗਾ, ਉਂਝ ਨਹੀਂ ਨਿਕਲੇਗਾ। ਉਦੋਂ ਸਾਵਧਾਨੀ ਹੋਵੇਗੀ, ਉਦੋਂ ਇਕਾਗਰਤਾ ਹੋਵੇਗੀ। ਵਾਹਿਗੁਰੂ ਬੋਲਣਾ ਤੇ ਕੁਝ ਵੀ ਬੋਲਣਾ ਪਵਨ ਤੱਤ ਦੀ ਪ੍ਰਕਿਰਤੀ ਹੈ। ਦੇਹੀ ਮਾਟੀ ਬੋਲੇ ਪਵਨ। ਪਵਨ ਦੇ ਫੂਕਣ ਦੇ ਨਾਲ ਇਹ ਜ਼ਿੰਦਗੀ ਦਾ ਸਾਜ਼ ਵੱਜਦਾ ਹੈ, ਜੈਸੇ ਸ਼ਹਿਨਾਈ, ਮੁਰਲੀ, ਨਰਸਿੰਗਾ, ਸੰਖ, ਫਨੀਰੀ, ਇਹ ਹਾਰਮੋਨੀਅਮ ਪਵਨ ਦੇ ਸਪਰਸ਼ ਨਾਲ, ਟਕਰਾਓ ਨਾਲ, ਆਹਤ ਨਾਲ, ਚੋਟ ਨਾਲ ਆਵਾਜ਼ ਪੈਦਾ ਹੁੰਦੀ ਹੈ। ਹੂ ਬਹੂ ਇਸੇ ਤਰੀਕੇ ਨਾਲ ਪਵਨ ਜਦ ਨਾਭੀ ਨਾਲ ਟਕਰਾਂਦੀ ਹੈ ਤੇ ਆਵਾਜ਼ ਪੈਦਾ ਹੁੰਦੀ, ਉਹਨੂੰ ਪਰਾ ਕਹਿੰਦੇ ਨੇ ਜ਼ਬਾਨ, ਉਹਨੂੰ ਬੋਲ ਬਣਾ ਕੇ ਬਾਹਰ ਬਿਆਨ ਕਰ ਦਿੰਦੀ, ਉਹਨੂੰ ਬੈਖਰੀ ਕਹਿੰਦੇ ਨੇ। ਪਰ ਇਹ ਬੋਲਣਾ ਹੁੰਦਾ ਪਵਨ ਕਰਕੇ, ਦੇਹੀ ਮਾਟੀ ਬੋਲੇ ਪਵਨ। ਅਗਰ ਕੋਈ ਵਾਹਿਗੁਰੂ ਵਾਹਿਗੁਰੂ ਵੀ ਜਪਦਾ ਪਿਆ ਤਾਂ ਪਵਨ ਕਰਕੇ ਜਪ ਰਿਹਾ, ਉਂਝ ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾ।